ਹੋਈ ਹੋਈ ਹੈ। ਮੈਂ ਖੁਦ ਨੇ ਜੂਨ ਦੇ ਮਈ ਦੇ ਮਹੀਨੇ ਚ ਜੁਆਇਨ ਕੀਤਾ ਹੈ, ਇਸ ਕਰਕੇ ਮੈਨੂੰ ਅਪ੍ਰੈਲ ਦੇ ਵਿੱਚ ਕੀ ਹੋਇਆ ਮੈਨੂੰ ਪਤਾ ਨਹੀਂ।
ਸਰ, ਇਹ ਸਪੈਸ਼ਲ ਤੁਹਾਡੇ ਕੋਲ ਤਾਂ ਨਹੀਂ ਹੈ, ਬੈਂਕ ਕੋਲੇ ਹੈ। ਸਰ, ਤੁਹਾਡੇ ਕੋਲ ਬੈਂਕ ਹੈ ਨਾ ਜੀ, ਬੈਂਕ ਤੁਹਾਡੇ ਹੱਥ 'ਚ ਨਹੀਂ ਹੈ ਵੀ ਤੁਸੀਂ ਹੱਥ ਨਾਲ ਕਰੋਗੇ। ਇਹ ਬੈਂਕ ਨੇ ਕਰਨੀ ਹੈ ਨਾ।
ਤੁਹਾਨੇ ਕਰਨੀ ਸੀ ਜਾਂ ਤੁਹਾਡੇ
ਦੇ ਵਿੱਚ ਤਾਂ ਜਦੋਂ ਉਹਨਾਂ ਡਿਲੀਵਰੀ ਪਹਿਲਾਂ ਲਿਖ ਕੇ
ਤੁਹਾਡੇ
ਸਰ, ਆਟੋ ਦਾ ਮਤਲਬ ਕੀ ਹੈ ਫਿਰ ਜਦ ਪਤਾ ਹੀ ਨਹੀਂ ਹੈ?
ਸਟਾਫ ਨੇ ਮੇਰੇ ਤੇ ਗੰਦੇ ਐਲੀਗੇਸ਼ਨ ਲਾ ਕੇ FIR ਕਰਾਉਣ ਦੀਆਂ ਮੈਨੂੰ ਧਮਕੀਆਂ ਦੇ ਕੇ ਤੁਹਾਡੇ ਦਫ਼ਤਰ ਪੇਸ਼ ਕਰਨ ਦੀ ਇਜਾਜ਼ਤ ਦਿੱਤੀ ਹੈ।
ਸਰ, ਦਿੱਤੀ
ਨਾ ਨਾ ਨਾ, ਤੁਸੀਂ ਦਿਖਾਓ ਕਿੱਥੇ ਲਿਖ ਕੇ ਦਿੱਤੀ ਹੈ ਮੈਨੂੰ।
ਸਰ, ਤੁਸੀਂ ਤੁਹਾਨੂੰ ਦਿੱਤੀ ਹੈ, ਲਿਖੀ ਹੈ।
ਤੁਹਾਨੂੰ ਦੇਤੀ ਮੈਂ
ਸਰ, ਤੁਸੀਂ ਡੇਟ ਦਿੱਤੀ ਹੈ। ਸਰ, ਉਹ ਹਜੇ ਵੀ ਆ ਜਾਓ, ਆਪਾਂ ਪਹਿਲਾਂ ਡਾਕੂਮੈਂਟ ਅਪਡੇਟ ਕਰ
ਤੁਹਾਨੂੰ ਸਾਰਾ ਕੁਝ ਮੇਲ ਤੇ ਭੇਜਿਆ। ਤੁਸੀਂ ਦੱਸੋ ਮੈਨੂੰ ਤੁਸੀਂ ਕਦੋਂ ਕਿਹਾ?
ਸਰ, ਡਾਕੂਮੈਂਟ ਅਪਡੇਟ ਕਰ ਲਓ, ਆਜੋ ਆਪ।
ਤੁਸੀਂ ਆਪਣੇ ਜਿਹੜੇ ਪ੍ਰਮਾਤਮਾ ਨੂੰ ਮੰਨਦੇ ਹੋ, ਉਹਨੂੰ ਮੰਨ ਕੇ ਕਹੋ ਵੀ ਕਦੇ ਡਾਕਟਰ ਅਪਡੇਟ ਕਰਕੇ ਤੁਹਾਨੂੰ ਕਿਹਾ ਵੀ ਮੰਨ ਮੰਨੋ ਤੁਸੀਂ ਸਹੁੰ ਚੱਕ ਕੇ ਆਪਣੇ ਬੱਚਿਆਂ ਦੀ।
ਸਰ, ਮੈਂ ਕਿਹਾ ਮੈਂ ਕਿਹਾ ਜੀ, ਮੈਂ ਕਿਹਾ ਮੈਂ ਕਿਹਾ ਮੈਂ ਕਿਹਾ।
ਬਿਲਕੁਲ ਨਹੀਂ ਕਿਹਾ, ਤੁਸੀਂ ਝੂਠ ਬੋਲਦੇ। ਹੁਣ ਤੁਸੀਂ ਦੱਸੋ, ਆਹ ਜਿਹੜੀ FD ਆ, ਤੁਸੀਂ ਦੱਸੋ ਵੀ ਕਿਉਂ ਨਹੀਂ ਰਿਨਿਊ ਹੋਈ, ਕਾਰਨ ਦੱਸੋ ਕੀ ਆ, ਕੀ ਕਾਰਨ?
ਸਰ, ਤੁਹਾਡੀ ਜਿਹੜੀ FD ਹੈ, ਤੁਸੀਂ ਉਹਦੇ ਉੱਪਰ ਆਟੋ ਰਿਟਰਨ ਤੋਂ ਕਰਕੇ ਫੇਰ ਟਾਈਮ ਤੇ ਸਰ, ਦੇਖੋ, ਤੁਹਾਡੇ ਕੋਲ ਕਾਗਜ਼ ਪਿਆ।
ਹਾਂਜੀ, ਦੇ ਦੋ ਲੈ, ਮੇਰੇ ਕੋਲ ਆ ਪਿਆ ਆਟੋ ਦਾ ਕਾਗਜ਼ ਆ ਪਿਆ, ਆ FD ਦਾ ਕਾਗਜ਼ ਪਿਆ, ਆ ਲਓ
ਆਹ ਦੇਖੋ FD ਦਾ, ਇੱਕ ਮਿੰਟ, ਹੋਰ ਹੋਰ ਕਾਗਜ਼ ਦੇਖੋ, ਜਿਹੜਾ FD ਦਾ AOF ਹੁੰਦਾ।
ਆ ਲਓ ਆ ਲਓ। ਹਾਂਜੀ,
ਕੀ ਨਾਮ ਹੈ ਜੀ?
ਖੜੇ ਹੋ ਜਾਓ ਮਿੰਟ, ਖੜੇ ਹੋ। 2 ਮਿੰਟ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਬੈਂਕ ਬਾਹਰ ਧਰਨਾ ਲਗਾਇਆ ਗਿਆ, ਕੀ ਕਾਰਨ ਹੈ?
ਮੇਰਾ ਨਾਮ ਨਰਿੰਦਰ ਸਿੰਗਲਾ ਜੀ, ਮੈਂ ਇੱਕ SM sanitary house ਦਾ ਪ੍ਰੋਪਰਾਈਟਰ ਹਾਂ ਤੇ ਮੇਰਾ ਖਾਤਾ ਇਸ ਬ੍ਰਾਂਚ ਦੇ ਵਿੱਚ ਬਹੁਤ ਪੁਰਾਣਾ, 1997 ਤੋਂ ਆ।
ਜੀ। ਜੀ। ਹੂੰ।
ਲੇਕਿਨ ਇਸ ਬ੍ਰਾਂਚ ਦੇ ਵਿੱਚ ਮੈਨੂੰ ਨਹੀਂ ਪਤਾ ਸੀ ਵੀ ਬਦਮਾਸ਼ੀ ਦਾ ਰਾਜ ਚੱਲਦਾ, ਕਿਉਂਕਿ ਉਹਦਾ ਇਲਜ਼ਾਮ ਮੈਨੂੰ ਜਿਹੜਾ ਭੁਗਤਣਾ ਪੈ ਰਿਹਾ ਅੱਜ।
ਜੀ।
8/4/2022 ਨੂੰ ਇਹਨਾਂ ਨੇ ਇੱਕ ਬੜੀ ਸਾਜ਼ਿਸ਼ ਰਚ ਕੇ ਮੈਨੂੰ ਬੈਂਕ 'ਚ ਬੁਲਾ ਕੇ, ਉਦੋਂ ਵੀ ਮੈਨੇ ਇਹਨਾਂ ਤੋਂ ਓਰੀਜਨਲ FD ਲੈਣੀ ਸੀ, ਤੇ ਬੁਲਾ ਕੇ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਕਿ ਨਰਿੰਦਰ ਸਿੰਗਲਾ ਇੱਥੇ ਦੇ ਜਿਹੜਾ ਲੇਡੀ ਸਟਾਫ ਆ ਉਹਦੇ ਨਾਲ ਆ ਕੇ ਬਦਤਮੀਜ਼ੀ ਕਰਦਾ, ਉਹਨੂੰ ਅਸ਼ਲੀਲ ਇਸ਼ਾਰੇ ਕਰਦਾ, ਉਹਨਾਂ ਨੂੰ ਛੇੜਦਾ, ਸੈਕਸ਼ੂਅਲ ਹਰਾਸਮੈਂਟ ਕਰਦਾ, ਇਹੋ ਜਿਹੇ ਗੰਦੇ ਇਲਜ਼ਾਮ ਲਗਾਏ ਗਏ। ਜਿਸ ਤੋਂ ਬਾਅਦ ਪੁਲਿਸ ਨੇ ਮੈਨੂੰ ਧਮਕਾਉਣਾ ਸ਼ੁਰੂ ਕਰਤਾ। ਮੇਰੇ ਤੇ FIR ਕਰਨ ਲਈ ਇਹਨਾਂ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਦਿੱਤੀ। ਠੀਕ ਹੈ ਜੀ। ਐਪਲੀਕੇਸ਼ਨ ਤੋਂ ਬਾਅਦ ਮੈਂ ਪੁਲਿਸ ਦੇ ਹੱਥੇ ਨਹੀਂ ਚੜ੍ਹਿਆ। ਜਦੋਂ ਮੈਂ ਪੁਲਿਸ ਨੂੰ ਬਹੁਤ ਰਿਕੁਐਸਟਾਂ ਕਰੀਆਂ, SSP ਸਾਹਿਬ ਨੂੰ ਵੀ ਲੈਟਰ ਲਿਖੀ, ਪਰ ਉਸ ਮੇਰੀ ਲੈਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਮੇਰੇ ਕੋਲ ਮਜਬੂਰੀ ਸੀ, ਮੈਂ ਕੋਰਟ ਦੇ ਵਿੱਚ ਗਿਆ। ਕੋਰਟ 'ਚ ਜਾ ਕੇ ਬੈਂਕ ਦੇ ਅੰਦਰ ਲੱਗੇ ਹੋਏ ਜਿਹੜੇ CCTV ਕੈਮਰੇ ਨੇ, ਉਹਨਾਂ ਦੀ ਫੁਟੇਜ ਨੂੰ ਪ੍ਰੀਜ਼ਰਵ ਕਰਵਾਇਆ। ਜਦੋਂ ਪ੍ਰੀਜ਼ਰਵ ਹੋਣ ਦੇ ਮਾਣਯੋਗ ਅਦਾਲਤ ਵੱਲੋਂ ਆਰਡਰ ਹੋ ਗਏ, ਤਾਂ ਇੱਥੇ ਦੀ ਤ੍ਰਿਪੜੀ ਪੁਲਿਸ ਨੇ ਮੈਨੂੰ ਇੱਕ ਕਲੀਨ ਚਿੱਟ ਦੇਤੀ ਇਹ ਕਿ ਇਹ ਦਰਖਾਸਤ ਦੇ ਵਿੱਚ ਜਿਹੜੀ ਬੈਂਕ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਆ, ਝੂਠੀ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ ਪਾਈ ਗਈ। ਉਸ ਤੋਂ ਬਾਅਦ ਮੈਨੇ ਫਿਰ ਆਪਣੀ ਪਹਿਲੀ ਦਿੱਤੀ ਐਪਲੀਕੇਸ਼ਨ ਤੇ ਵੀ ਤੇ ਇਹ ਰਿਪੋਰਟ ਆਉਣ ਤੋਂ ਬਾਅਦ 182 ਦੀ ਕਾਰਵਾਈ ਹੁੰਦੀ ਆ। ਮੈਨੂੰ ਕਿਸੇ ਨੇ ਦੱਸਿਆ ਵੀ ਜਦੋਂ ਕੋਈ ਝੂਠੀ ਦਰਖਾਸਤ ਦਿੰਦਾ ਤਾਂ ਉਹਤੇ 182 ਦੀ ਕਾਰਵਾਈ ਕਰਨੀ ਬਣਦੀ ਆ ਪੁਲਿਸ ਦੀ। ਮੈਨੇ ਰਿਟਰਨ ਦੇ ਵਿੱਚ ਦਰਖਾਸਤ ਦਿੱਤੀ, ਪਰ ਉਹਦੇ ਤੇ ਵੀ ਜਿਹੜਾ ਉਸ ਟਾਈਮ ਦਾ ਆਈਓ ਸੀ ਸੁਖਵਿੰਦਰ ਸਿੰਘ, ਉਹਨੇ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ, ਲੇਕਿਨ ਮੈਨੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕੀਤਾ, ਤਾਂ ਉਸ ਨੇ ਉਹ 182 ਦੀ ਕਾਰਵਾਈ ਨਹੀਂ ਕੀਤੀ ਤੇ ਉਹ ਦਰਖਾਸਤ ਫਾਈਲ ਕਰ ਦਿੱਤੀ। ਉਹਦਾ ਨਤੀਜਾ ਇਹ ਨਿਕਲਿਆ ਕਿ ਮੈਨੂੰ ਇਹਨਾਂ ਨੇ ਲੋਕਰ ਨਹੀਂ ਵਰਤਣ ਦਿੱਤਾ। ਉਸ ਤੋਂ ਬਾਅਦ ਮੇਰੇ ਜਿਹੜੇ ਇੱਥੇ ਫੰਡ ਪਏ ਸੀ, ਉਹ ਨਹੀਂ ਮੈਂ ਵਰਤ ਸਕਿਆ ਤੇ ਜਿਹੜੀ ਮੇਰੀ FD ਸੀ, ਹੁਣ ਅਪ੍ਰੈਲ 2025 ਦੇ ਵਿੱਚ ਰੀਨਿਊ ਹੋਣੀ ਸੀ, ਜਦੋਂ ਮੈਂ ਉਹਨੂੰ ਆਨਲਾਈਨ ਚੈੱਕ ਕਰਿਆ, ਕਿਉਂਕਿ ਮੈਂ ਬ੍ਰਾਂਚ ਆਉਣ ਤੋਂ ਡਰਦਾ ਸੀ, ਮੇਰੇ ਅੰਦਰ ਸਹਿਮ ਹੋ ਗਿਆ ਸੀ, ਡਰ ਹੋ ਗਿਆ ਸੀ। ਬ੍ਰਾਂਚ ਆਉਣ ਦੀ ਬਜਾਏ ਮੈਂ ਜਦੋਂ ਆਨਲਾਈਨ ਚੈੱਕ ਕਰਿਆ ਤਾਂ ਉਹ FD ਉੱਥੇ ਨਹੀਂ ਬੋਲ ਰਹੀ ਸੀ। ਤੇ ਉਸ ਤੋਂ ਬਾਅਦ ਮੈਨੇ ਆਪਣੇ ਦੋ ਬੰਦੇ ਇੱਥੇ ਭੇਜੇ ਬੈਂਕ ਦੇ ਵਿੱਚ, ਤਾਂ ਮੈਨੇਜਰ ਸਾਹਿਬ ਨੇ ਕਿਹਾ ਅਸੀਂ ਤੁਹਾਨੂੰ ਜ਼ੁਬਾਨੀ ਕੋਈ ਜਵਾਬ ਨਹੀਂ ਦੇਵਾਂਗੇ, ਜੋ ਕੁਝ ਕਰਨਾ ਲਿਖਤੀ ਰੂਪ 'ਚ ਭੇਜੋ।
ਉਹਦੀ ਹਾਰਡ ਕਾਪੀ ਹੈਗੀ ਤੁਹਾਡੇ ਕੋਲ?
ਕਿਹਦੀ?
FD ਦੀ ਜਿਹੜੀ ਹੈਗੀ।
FD ਤਾਂ ਇਹਨਾਂ ਨੇ ਬੈਂਕ 'ਚ ਪਲੱਜ ਕਰੀ ਵੀ ਆ, ਲਿਖ ਕੇ ਦਿਆ ਵਾ, ਰਸੀਦ ਦਿੱਤੀ ਵੀ ਆ। ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਮੈਨੇ ਲਿਖ ਕੇ ਭੇਜਿਆ ਵੀ ਮੇਰੀ ਜਿਹੜੀ ਨਵੀਂ FD ਬਣੀ ਆ, ਉਹਦੀ ਮੈਨੂੰ ਕਾਪੀ ਇਸ਼ੂ ਕਰ ਦਿਓ। ਇਹਨਾਂ ਨੇ ਜਵਾਬ ਲਿਖਤਾ ਵੀ ਤੁਹਾਡੀ ਨਵੀਂ FD renew ਨਹੀਂ ਹੋਈ। ਮੈਨੇ ਉਸ ਤੋਂ ਬਾਅਦ ਲਿਖ ਕੇ ਭੇਜਿਆ ਵੀ ਮੈਨੂੰ ਕਾਰਨ ਦੱਸ ਦਿਓ ਕਿਉਂ ਨਹੀਂ ਰਿਨਿਊ ਹੋਈ, ਤਾਂ ਇਹਨਾਂ ਨੇ ਕਾਰਨ ਨਹੀਂ ਦੱਸਿਆ। ਉਸ ਤੋਂ ਬਾਅਦ ਮੈਂ ਸਾਰੀ ਰਾਤ ਸੋ ਨਹੀਂ ਸਕਿਆ। ਰਾਤ ਮੈਂ ਮੇਲਾਂ ਪਾਈਆਂ, ਹੈੱਡ ਆਫਿਸ ਨੂੰ ਪਾਈਆਂ, DGP ਸਾਹਿਬ ਨੂੰ ਪਾਈਆਂ, ਫਾਈਨਾਂਸ ਮਿਨਿਸਟਰ ਨੂੰ ਪਾਈਆਂ, ਪ੍ਰਾਈਮ ਮਿਨਿਸਟਰ ਨੂੰ ਪਾਈਆਂ, ਪਰ ਉਹ ਮੇਲਾਂ ਦਾ ਕੋਈ ਵੀ ਨਤੀਜਾ ਨਹੀਂ ਨਿਕਲਿਆ। ਤੇ ਇਹਨਾਂ ਨੂੰ ਪਾਈ ਮੈਂ ਸਵੇਰੇ ਵੀ ਮੈਨੂੰ ਬੈਂਕ ਖੁੱਲ੍ਹਦੇ ਹੀ ਦੱਸਿਆ ਜਾਵੇ। ਮੈਂ ਪੂਰੀ ਰਾਤ ਸੋ ਨਹੀਂ ਸਕਿਆ ਕਿਉਂਕਿ ਮੇਰੇ ਪੈਸੇ ਦਾ ਮਾਮਲਾ ਇਹ, ਤੇ ਮੈਨੂੰ ਇਹ ਲੱਗ ਰਿਹਾ ਵੀ ਮੈਂ ਅਸੁਰੱਖਿਅਤ ਹਾਂ। ਨਾ ਤਾਂ ਮੇਰੇ ਲੋਕਰ 'ਚ ਪਿਆ ਸਮਾਨ ਸੁਰੱਖਿਅਤ ਆ, ਨਾ ਮੇਰੇ ਤੁਹਾਡੇ ਕੋਲ ਪਏ ਫੰਡ, FD, ਨਗਦ ਪੈਸੇ ਜੋ ਵੀ ਹੈ ਉਹ ਸੁਰੱਖਿਅਤ ਨਹੀਂ ਹੈ। ਇਸ ਕਰਕੇ ਮੈਨੂੰ ਜਲਦ ਤੋਂ ਜਲਦ ਕਿਸੇ ਮਾੜੀ ਘਟਨਾ ਵਾਪਰਨ ਤੋਂ ਪਹਿਲਾਂ ਮੈਨੂੰ ਮੇਰੀ FD ਬਾਰੇ ਦੱਸਿਆ ਜਾਵੇ। ਮੈਨੇਜਰ ਸਾਹਿਬ ਨੂੰ ਅੰਦਰ ਜਾ ਕੇ ਵੀ ਬੜੀ ਬੇਨਤੀ ਕਰੀ, ਲੇਕਿਨ ਮੈਨੇਜਰ ਸਾਹਿਬ ਕਹਿੰਦੇ ਮੈਂ ਤੁਹਾਨੂੰ ਕੁਝ ਨਹੀਂ ਦੱਸਦਾ। ਤੇ ਉਹਦੇ 'ਚ ਮੈਂ ਜਿਹੜੀ ਇਹਨਾਂ ਨੂੰ ਸਵੇਰੇ ਮੇਲ ਪਾਈ ਸੀ, ਲਿਖਿਆ ਸੀ ਵੀ ਜੇ ਤੁਸੀਂ ਮੈਨੂੰ ਜਵਾਬ ਨਹੀਂ ਦਵੋਗੇ ਤਾਂ ਮੈਂ ਮਜਬੂਰਨ ਰੋਸ ਪ੍ਰਦਰਸ਼ਨ ਤੇ ਬੈਠਾਂਗਾ, ਕਿਉਂਕਿ ਮੇਰੇ ਪਰਿਵਾਰ ਦੀ ਪੂੰਜੀ ਦਾ ਮਾਮਲਾ ਇਹ, ਮੈਨੇ ਬੜੇ ਹੱਕ ਹਲਾਲ ਨਾਲ।
ਜਿਹੜਾ ਤੁਹਾਡਾ ਲੋਕਰ, ਉਹ ਕਦੋਂ ਤੋਂ ਨਹੀਂ ਆਪਰੇਟ ਕਰਨ ਦੇ ਰਹੇ ਤੁਹਾਨੂੰ?
ਜਦੋਂ ਤੋਂ ਇਹਨਾਂ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਨੇ। ਹੁਣ ਤਾਂ ਇਹਨਾਂ ਨੇ ਹੱਦ ਕਰਤੀ, ਰਿਟਰਨ ਦੇ ਵਿੱਚ ਮੈਨੂੰ ਇੱਕ ਐਪਲੀਕੇਸ਼ਨ ਭੇਜਤੀ ਵੀ ਜਾਂ ਤਾਂ ਆਪਣਾ ਖਾਤਾ ਬੰਦ ਕਰਾਉਣ ਲਈ ਸਹਿਮਤੀ ਭੇਜ ਦੇ, ਨਹੀਂ ਅਸੀਂ ਤੇਰਾ ਇੱਕ ਹਫ਼ਤੇ 'ਚ ਖਾਤਾ ਬੰਦ ਕਰ ਦਿਆਂਗੇ। ਜਦੋਂ ਕਿ ਮੈਨੂੰ ਨਹੀਂ ਲੱਗਦਾ ਵੀ ਮੈਨੇ ਕੋਈ ਬੈਂਕ ਨਾਲ ਫਰਾਡ ਕੀਤਾ ਹੋਏ, ਮੈਨੇ ਕੋਈ ਬੈਂਕ ਦੇ ਪੈਸੇ ਦੇਣੇ ਹੋਣ। ਕਿਸ ਕਾਨੂੰਨ ਦੇ ਅਧੀਨ ਇਹਨਾਂ ਨੇ ਮੈਨੂੰ ਉਹ ਲੈਟਰ ਭੇਜੀ ਆ, ਜਿਸ ਤੋਂ ਮੈਂ ਬਹੁਤ ਘਬਰਾਇਆ ਰਿਹਾ। ਚਲੋ ਫੇਰ ਵੀ ਮੈਂ ਕਿਸੇ ਤਰ੍ਹਾਂ ਦੀ ਗੱਲ ਨਹੀਂ ਕੀਤੀ, ਲੇਕਿਨ ਹੁਣ ਤਾਂ ਹੱਦ ਹੀ ਹੋ ਗਈ ਜਦੋਂ FD ਦੇ ਪੈਸੇ ਨਹੀਂ, ਨਾ ਤਾਂ ਮੇਰੇ ਅਕਾਊਂਟ 'ਚ ਆਏ, ਨਾ ਉਹ ਰੀਨਿਊ ਹੋਈ, ਨਾ ਹੀ ਦੇ ਰਹੇ ਨੇ, ਉਹਦੇ ਬਾਰੇ ਕੋਈ ਜਵਾਬ ਨਹੀਂ ਦੇ ਰਹੇ। ਲਿਖਤੀ ਰੂਪ 'ਚ ਵੀ ਦੇਤਾ ਇਹਨਾਂ ਨੇ ਕਹਿਣ ਤੇ।
ਗੱਲਬਾਤ ਕਰਨ ਜਾਂਦੇ ਮੈਨੇਜਰ ਸਾਹਿਬ ਨਾਲ, ਕੀ ਗੱਲਬਾਤ ਕੀਤੀ ਹੈ?
ਮੈਨੇਜਰ ਸਾਹਿਬ ਕਹਿੰਦੇ ਜੀ ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਤੁਹਾਡੇ ਪੈਸੇ ਕਿੱਥੇ ਗਏ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਜੀ। ਜੀ। ਪੁਲਿਸ ਪ੍ਰਸ਼ਾਸਨ ਨੂੰ ਗੱਲਬਾਤ ਕੀਤੀ ਹੈ ਤੁਸੀਂ ਹੁਣ ਤੱਕ ਕੋਈ?
ਪੁਲਿਸ ਪ੍ਰਸ਼ਾਸਨ ਨੂੰ ਮੈਨੇ ਹੁਣ ਸਭ ਤੋਂ ਆਉਣ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਵੀ ਮੇਲ ਪਾਈ ਸੀ, ਡੀਜੀਪੀ ਸਾਹਿਬ ਨੂੰ ਵੀ ਮੇਲ ਪਾਈ ਸੀ। ਪੁਲਿਸ ਪ੍ਰਸ਼ਾਸਨ ਕੋਲ ਤਾਂ ਮੈਂ ਪਹਿਲਾਂ ਬਹੁਤ ਐਪਲੀਕੇਸ਼ਨਾਂ ਦੇ ਚੁੱਕਿਆ, ਹਾਲੇ ਵੀ ਪੈਂਡਿੰਗ ਪਈਆਂ ਹੋਣਗੀਆਂ, ਪਤਾ ਨਹੀਂ ਫਾਈਲ ਕਰ ਦਿੱਤੀਆਂ ਹੋਣਗੀਆਂ।
ਜੀ। ਜੀ।
ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਜੇ ਇਹ ਸਮੇਂ ਸਿਰ ਕਾਰਵਾਈ ਹੋ ਗਈ ਹੁੰਦੀ ਤਾਂ ਅੱਜ ਸ਼ਾਇਦ ਮੈਨੂੰ ਇਹ ਧਰਨੇ ਵਾਲੀ ਨੌਬਤ ਨਾ ਆਉਂਦੀ।
ਜੀ। ਹੁਣ ਸਰ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਮੈਂ ਇਹੀ ਕਰਦਾ ਵੀ ਜਿਹੜੀ ਮੇਰੀ FD ਆ, ਜਿਹੜੇ ਮੇਰਾ ਪੈਸਾ, ਜਿਹੜਾ ਮੇਰਾ ਲੋਕਰ ਆ, ਉਹ ਸੁਰੱਖਿਅਤ ਹੋਵੇ, ਮੈਨੂੰ ਉਹ ਵਾਪਸ ਦਿੱਤਾ ਜਾਵੇ, ਉਹ ਨਵੀਂ ਬਣਾ ਕੇ ਦਿੱਤੀ ਜਾਵੇ, ਤੇ ਜਿਹੜੇ ਮੇਰੇ ਅਕਾਊਂਟ ਆ ਜਦ ਤੱਕ ਮੈਂ ਚਾਹੁੰਦਾ ਨਹੀਂ ਉਦੋਂ ਤੱਕ ਬੰਦ ਨਾ ਕੀਤੇ ਜਾਣ। ਮੈਂ ਤਾਂ ਇਹੀ ਚਾਹੁੰਦਾ, ਹੋਰ ਤਾਂ ਮੈਂ ਚਾਹੁੰਦਾ ਨਹੀਂ। ਇਹਨਾਂ ਦੇ ਖਿਲਾਫ ਬਣਦੀ ਪੁਲਿਸ ਨੂੰ ਵੀ ਚਾਹੀਦੀ ਆ ਵੀ ਜਦੋਂ ਇਹਨਾਂ ਨੇ ਝੂਠੀ ਦਰਖਾਸਤ ਮੇਰੇ ਤੇ ਦਿੱਤੀ ਸੀ, ਕੈਮਰਿਆਂ 'ਚ ਆ ਗਈ ਸਾਰੀ ਰਿਕਾਰਡਿੰਗ, ਤਾਂ ਇਹਨਾਂ ਦੇ 182 ਦੀ ਕਾਰਵਾਈ ਵੀ ਕਰਨੀ ਚਾਹੀਦੀ ਆ। ਇਹਨਾਂ ਤੇ ਹੋਰ ਜਿਹੜੀਆਂ ਕੋਈ ਧਾਰਾ ਲੱਗ ਕੇ ਇਹਨਾਂ ਨੇ ਜੋ ਮੈਨੂੰ ਹੈਰਾਨ ਕੀਤਾ, ਉਹ ਧਾਰਾਂ ਦੇ ਤਹਿਤ ਵੀ ਪਰਚਾ ਦਰਜ ਕਰਨਾ ਚਾਹੀਦਾ। ਜੇ ਸ਼ਹਿਰ ਦੇ ਅਮਨ ਸ਼ਾਂਤੀ ਦੇ ਲਈ ਔਰ ਇੱਕ ਚੰਗੇ ਬਿਜ਼ਨਸਮੈਨਾਂ ਦਾ ਪੈਸਾ ਬੈਂਕਾਂ 'ਚ ਪਿਆ ਹੁੰਦਾ, ਸਰਵਿਸਮੈਨਾਂ ਦਾ ਆਪਣੇ ਹੱਕ ਦੀ ਕਮਾਈ ਹੁੰਦੀ ਆ, ਉਹਨੂੰ ਮੇਰਾ ਖਿਆਲ ਆ ਜੇ ਪੁਲਿਸ ਪ੍ਰਸ਼ਾਸਨ ਬਚਾਉਣਾ ਚਾਹੁੰਦਾ, ਸੁਰੱਖਿਅਤ ਰੱਖਣਾ ਚਾਹੁੰਦਾ ਸ਼ਾਂਤੀ ਲਈ, ਤਾਂ ਇਹਨਾਂ ਤੇ ਜ਼ਰੂਰ ਕੋਈ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਇਹੋ ਜਿਹੇ ਜਿਹੜੇ ਲੋਕ ਬੈਂਕਾਂ 'ਚ ਬੈਠ ਕੇ ਠੱਗੀਆਂ ਮਾਰਦੇ ਨੇ ਉਹਨਾਂ ਦੇ ਖਿਲਾਫ ਨੱਥ ਪਾਈ ਜਾ ਸਕੇ।
ਕਿਹੜਾ ਬੈਂਕ ਹੈ ਤੇ ਕਿਹੜੀ ਜਗ੍ਹਾ ਹੈ?
ਇਹ ਪੰਜਾਬ ਨੈਸ਼ਨਲ ਬੈਂਕ ਬ੍ਰਾਂਚ ਤ੍ਰਿਪੜੀ, ਨੇੜੇ ਡਿਸਪੈਂਸਰੀ ਪਟਿਆਲਾ, ਪਟਿਆਲੇ ਦਾ ਬੈਂਕ ਆ ਇਹ।
ਜੀ, ਠੀਕ ਹੈ। ਠੀਕ ਹੈ ਸਰ। Thank.
ਹਾਂਜੀ ਹਾਂ।
ਥੋੜਾ ਸਾ ਬੈਂਕ ਸਾਹਮਣੇ ਦੇਖੋ ਸਰ। ਸਰ, ਕੀ ਨਾਮ ਹੈ ਆਪਣਾ ਤੇ ਕੀ ਮੈਟਰ ਬਾਹਰ ਜਿਹੜਾ ਹੋਇਆ ਹੈ, ਉਹਦੇ ਬਾਰੇ ਦੱਸ ਦਿਓ ਸਰ।
ਸਰ, ਮੇਰਾ ਨਾਮ ਹੈ ਦੁਸ਼ਯੰਤ ਪ੍ਰਭਾਕਰ।
ਜੀ।
ਮੈਂ ਤ੍ਰਿਪੜੀ ਬ੍ਰਾਂਚ ਪੰਜਾਬ ਨੈਸ਼ਨਲ ਬੈਂਕ ਦੇ ਸੀਨੀਅਰ ਮੈਨੇਜਰ ਹਾਂ।
ਜੀ।
ਅਤੇ ਬਾਹਰ ਜੋ ਮੈਟਰ ਹੋਇਆ ਉਹਦੇ ਬਾਰੇ ਮੈਨੂੰ ਅੱਜ ਮੇਲ ਥਰੂ ਪਤਾ ਲੱਗਿਆ ਅਤੇ ਉਹਨਾਂ ਦਾ ਕੋਈ ਰੀਨਿਊਅਲ ਦਾ FD ਦਾ ਇਸ਼ੂ ਹੈ ਅਤੇ ਉਹਦੇ ਬਾਰੇ ਪਤਾ ਕਰਵਾ ਲੈਂਦੇ ਹਾਂ ਅਸੀਂ।
ਜੀ। ਹੂੰ। ਹੂੰ।
ਜੋ ਇਸ਼ੂ ਹੈ ਉਹਨਾਂ ਦਾ ਸੋਲਵ ਕਰ ਦਿੱਤਾ ਜਾਊਗਾ।
ਇੱਕ ਸਰ, ਉਹਨਾਂ ਦਾ ਇਲਜ਼ਾਮ ਲੱਗਿਆ ਕਿ ਜਿਹੜਾ ਆਪਰੇਟਰ ਨਹੀਂ ਕਰਨ ਦੇ ਰਹੇ ਜਿਹੜੇ ਲੋਕਰ ਹੈਗੇ, ਕਾਫੀ ਸਾਲ ਹੋ ਗਿਆ।
ਸਰ, ਉਹ ਅੱਜ ਨੂੰ ਇਹੀ ਗੱਲ ਕਹੀ ਹੈ ਵੀ ਤੁਸੀਂ ਲੋਕਰ ਆਪਰੇਟ ਕਰ ਰਹੇ ਹੋ ਅਤੇ ਉਹ ਕਰ ਸਕਦੇ ਹੋ, ਕੋਈ ਤੁਹਾਨੂੰ ਲੋਕਰ ਆਪਰੇਟ ਕਰਨ ਤੋਂ ਰੋਕ ਨਹੀਂ ਰਿਹਾ।
ਹੂੰ। ਹੂੰ।
ਕਸਟਮਰ ਦਾ ਆਪਣਾ ਹੱਕ ਹੈ, ਜਿਹਦੇ ਕੋਲ ਲੋਕਰ ਲਿੱਤਾ ਹੁੰਦਾ ਹੈ, ਕਿ ਉਹ ਆਪਣਾ ਲੋਕਰ ਆਪਰੇਟ ਕਰ ਸਕਦਾ ਹੈ।
ਹੂੰ। ਤੇ ਇੱਕ FD ਦਾ ਰੌਲਾ ਪਾਇਆ ਪਿਆ ਉਹਨਾਂ ਨੇ ਕਿ ਸਾਡੀ ਜਿਹੜੀ FD ਅਪ੍ਰੈਲ ਤੋਂ ਜਿਹੜੀ ਰੀਨਿਊ ਹੋਈ ਹੈ, ਉਹ ਗਾਇਬ ਕਰ ਦਿੱਤੀ ਗਈ ਹੈ, ਸਿਸਟਮ ਤੇ ਸ਼ੋਅ ਨਹੀਂ ਕਰ ਰਹੀ।
ਸਰ, ਸਿਸਟਮ ਦੇ ਵਿੱਚ ਬਿਲਕੁਲ ਸ਼ੋਅ ਕਰ ਰਹੀ ਹੈ, ਮੈਂ ਖੁਦ ਦੇਖਿਆ ਹੈ।
ਹੂੰ।
FD ਜੋ ਹੈ ਰੀਨਿਊਅਲ ਦਾ ਕੁਛ ਇਸ਼ੂ ਹੈ ਉਹਦਾ, ਉਹ ਹਜੇ ਪਤਾ ਕਰਵਾ ਰਹੇ ਹਾਂ, ਅੱਜ ਹੀ ਪਤਾ ਲੱਗਿਆ ਅਤੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਹੂੰ। ਜੀ। ਤੇ ਬੈਂਕ ਵੱਲੋਂ ਹੁਣ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਉਹਨਾਂ ਨੂੰ ਜਿਹਨੂੰ ਆਟੋ ਰੀਨਿਊਅਲ ਹੋ ਜਾਏਗੀ, ਹੁਣ ਤੁਸੀਂ ਕਰ ਰਹੇ ਹੋ?
ਨਹੀਂ ਨਹੀਂ ਸਰ, ਕੋਈ ਐਸੀ ਪਰੇਸ਼ਾਨੀ ਨਹੀਂ ਹੈ ਸਰ। ਜੋ ਮੈਕਸੀਮਮ ਜਲਦੀ ਤੋਂ ਜਲਦੀ ਹੋਏਗਾ ਸਾਰਾ ਕੁਝ ਕਰਵਾ ਰਹੇ ਹਾਂ ਅਸੀਂ, ਕੋਈ ਇਸ਼ੂ ਨਹੀਂ ਹੈ। ਬਾਕੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਕਿਉਂਕਿ ਇਹ ਉਰੇ ਪਬਲਿਕ ਮਨੀ ਇਨਵੋਲਵਡ ਹੈ ਇਸ ਏਰੀਆ ਦੇ ਵਿੱਚ, ਤਾਂ ਵੀਡੀਓਗ੍ਰਾਫੀ ਪਲੀਜ਼ ਨਾ ਕੀਤੀ ਜਾਵੇ। Thank you.
Thank you.
ਉਹਨਾਂ ਨੂੰ ਕਹੋ ਜੀ ਕਰਨਗੇ ਅੰਦਰ, ਉਹਨਾਂ ਨੂੰ ਕਹਿ ਦੋ ਬੰਦਾ ਬਾਹਰ ਭੇਜੋ।
ਤੇ ਮੇਰੇ ਤੇ ਵੀ ਇਹ ਆ ਕੇ ਸਾਨੂੰ ਸੈਕਸ਼ੂਅਲ ਹਰਾਸ ਕਰਦਾ, ਮੇਰੇ ਤੇ FIR ਕਰਨ ਦਾ ਉਹ ਦਿੱਤੇ ਆ।
ਕਿੰਨੀਆਂ ਐਫਡੀਆਂ ਖਾ ਗਏ?
FD ਮੇਰੀਆਂ ਤਿੰਨ ਖਾ ਗਏ ਜੀ।
ਐਕਸ਼ਨ ਲਓ।
ਇਲਜ਼ਾਮ ਕਿਹਨੇ ਲਾਇਆ ਜੀ?
ਲੋਕਰ ਮੈਨੂੰ ਆਪਰੇਟ ਨਹੀਂ ਕਰਨ ਦੇ ਰਹੇ, ਖਾਤੇ ਬੰਦ ਕਰਨ ਲਈ ਮੈਨੂੰ ਐਪਲੀਕੇਸ਼ਨ ਕੱਢਦੀ ਵੀ ਖਾਤੇ ਬੰਦ ਕਰ ਦੇ।
ਇਲਜ਼ਾਮ ਕੀ ਕੀ ਇਲਜ਼ਾਮ ਲਾਇਆ ਤੁਹਾਡੇ ਤੇ?
ਆ ਬੈਠੀਆਂ ਨੇ ਮੈਡਮਾਂ ਅੰਦਰ, ਬਹੁਤ ਅੱਛੇ ਘਰਾਣੇ ਚੋਂ ਹੋਣਗੀਆਂ।
ਹੂੰ।
ਇਹਨਾਂ ਨੇ ਲਾਇਆ ਵੀ ਇਹ ਸਾਨੂੰ ਆ ਕੇ ਗੰਦੇ ਇਸ਼ਾਰੇ ਕਰਦਾ, ਸਾਡੇ ਨਾਲ ਬਦਤਮੀਜ਼ੀ ਕਰਦਾ, ਸਾਡੇ ਨਾਲ ਵਲਗਰ ਲੈਂਗੁਏਜ ਵਰਤਦਾ
ਕਰਦੇ ਆ। ਕੈਮਰੇ ਲੱਗੇ ਹੋਣਗੇ, ਦਿਖਾ ਦਿਓ।
ਅੱਛਾ ਜੀ।
ਹੈ, ਜਿਸ ਦੇ ਨਾਲ ਕੋਰਟ ਤੋਂ ਜਾ ਕੇ ਕੈਮਰੇ ਪ੍ਰੀਜ਼ਰਵ ਕਰਵਾਏ, ਤਾਂ ਜਾ ਕੇ ਇਹ ਵਿਕੀ ਹੋਈ ਪੁਲਿਸ ਨੇ ਜਾਣੀ ਮੈਨੂੰ FIR ਤੋਂ ਰਾਹਤ ਦਿੱਤੀ, ਕਲੀਨ ਚਿੱਟ ਦਿੱਤੀ ਵੀ ਇਹ ਝੂਠੀ ਐਪਲੀਕੇਸ਼ਨ ਆ, ਜਿਹਦੇ 182 ਦਾ ਕਲੰਦਰ ਅੱਜ ਤੱਕ ਨਹੀਂ ਬੰਨਿਆ ਗਿਆ। ਝੂਠੀ ਕੰਪਲੇਂਟ ਦੇਣਾ, ਇੱਕ ਇਹੋ ਜਿਹੇ ਅਦਾਰੇ 'ਚ ਬੈਠ ਕੇ ਜਨਾਨੀਆਂ ਨੂੰ ਆਪਣੀ ਇੱਜ਼ਤ ਵੇਚ ਕੇ ਮੇਰੇ ਨਾਲ ਫਰਾਡ ਕਰਨਾ ਸੀ, FD ਖਾ ਕੇ ਹੁਣ ਮੇਰੀ।
ਅੱਜ ਤੁਸੀਂ ਮਿਲੇ ਹੋ ਇਹਨਾਂ ਨੂੰ?
ਅੱਜ ਨਹੀਂ ਜੀ, ਮੈਂ 40 ਮਹੀਨਿਆਂ ਤੋਂ ਇਹਨਾਂ ਨੂੰ ਕੰਪਲੇਂਟਾਂ ਪਾ ਪਾ ਕੇ ਥੱਕ ਗਿਆ।
ਅੱਛਾ, ਕੋਈ ਰਾਹ ਨਹੀਂ ਦੇ ਰਿਹਾ।
ਕੱਲ ਵੀ ਮਿਲ ਕੇ ਗਿਆ, ਰਿਟਨ ਕੰਪਲੇਂਟ ਵੀ ਦੇਤੀ, ਸਭ ਕੁਝ ਕਰਤੇ, DGP ਸਾਹਿਬ ਨੂੰ ਵੀ ਪਾਤੀ, ਕੋਈ ਸੁਣਵਾਈ ਨਹੀਂ। ਇਹਨਾਂ ਨੂੰ ਇੰਟੀਮੇਟ ਕਰਕੇ ਆਇਆ ਵੀ ਮੈਂ ਇਹਨੂੰ ਜੇ ਨਾ ਜਵਾਬ ਦਿੱਤੇ ਗਏ, ਮੇਰੀ FD ਨਾ ਦਿੱਤੀ ਗਈ, ਤਾਂ ਮੈਂ ਧਰਨੇ ਤੇ ਬੈਠਾਂਗਾ। ਕੋਰਟ 'ਚ ਜਾ ਕੇ ਪ੍ਰੀਜ਼ਰਵ ਕਰਵਾ ਲਈ, ਕੋਰਟ 'ਚ ਜਾ ਕੇ ਪੁਲਿਸ ਨੇ ਨਹੀਂ ਕੋਈ ਕਾਰਵਾਈ ਕੀਤੀ, ਤਾਂ ਜਾ ਕੇ ਪੁਲਿਸ ਨੂੰ ਕਲੀਨ ਚਿੱਟ ਦੇਣੀ ਪਈ ਵੀ ਇਹਨਾਂ ਦੀ ਦਰਖਾਸਤ ਝੂਠੀ ਆ, ਇਹਨਾਂ ਨੇ ਕਿਸੇ ਜਨਾਨੀ ਨੂੰ ਨਹੀਂ ਛੇੜਿਆ, ਇਹ ਜਨਾਨੀਆਂ ਸਿਰਫ ਫਰਾਡ ਕਰਨਾ ਚਾਹੁੰਦੀਆਂ ਨੇ। ਤੇ ਉਹੀ ਗੱਲ ਹੋਈ, ਉਸ ਤੋਂ ਬਾਅਦ ਮੇਰਾ ਬੈਂਕ ਵੜਨਾ ਬੰਦ ਕਰ ਦਿੱਤਾ ਇਹਨਾਂ ਨੇ ਪੁਲਿਸ ਤੋਂ ਧਮਕੀਆਂ ਦਵਾ ਦਵਾ ਕੇ, ਆਪ ਧਮਕੀਆਂ ਦੇ ਦੇ ਕੇ। ਫਿਰ ਹੁਣ ਇੱਕ ਲੈਟਰ ਭੇਜਤੀ ਵੀ ਤੁਹਾਡਾ ਅਕਾਊਂਟ ਬੰਦ ਕਰਨ ਲਈ ਉਹ ਭੇਜੋ ਆਪਣੇ ਕੰਸੈਂਟ, ਨਹੀਂ ਅਸੀਂ ਬੰਦ ਕਰ ਦਾਂਗੇ। ਆਪਾਂ ਨਹੀਂ ਭੇਜੇ ਕੰਸੈਂਟ। ਹੁਣ FD ਹੋਣ ਦੀ 11 ਤੇ
ਚਾਰ
ਹਾਂ, ਚਲੋ ਡਾਟਾ ਡਾਟਾ ਨਾ ਨਾ, ਸਿੱਧਾ ਜਾਓ, ਸਿੱਧਾ ਮੈਂ।
ਕਰਵਾ ਦਾਂਗੇ।
ਕਦੋਂ ਤੋਂ ਹੋਣਾ ਸੀ, ਕਿੰਨੇ ਸਾਲ ਤੋਂ?
ਆਹੀ ਚੌਥੇ
ਕਿੰਨੇ ਮਹੀਨੇ? 3 ਮਹੀਨੇ ਪੁਰਾਣੀ ਹੈ, ਚੌਥੇ ਮਹੀਨੇ ਤੋਂ ਹੈ। ਅੱਛਾ, 2 ਮਹੀਨੇ ਹੋਏ।
3 ਸਾਲ 1 ਮਹੀਨੇ ਦੀ FD ਸੀਗੀ ਇਹ।
ਚੌਥੇ ਮਹੀਨੇ ਤੋਂ ਹੈ ਸ਼ਾਇਦ।
ਚੌਥੇ ਮਹੀਨੇ ਤੋਂ ਹੈ। ਹਾਂ,
ਅਪ੍ਰੈਲ ਤੋਂ, ਅਪ੍ਰੈਲ, ਮਈ, ਜੂਨ।
ਚੌਥੇ ਮਹੀਨੇ ਤੋਂ ਐਕਸਪਾਇਰ ਹੋਈ ਹੈ।
2 ਮਹੀਨੇ ਦਾ ਹੀ ਵਿਆਜ ਹੈ।
ਦੋ। ਜਿਹੜਾ ਓਡੀ ਅਕਾਊਂਟ ਚੱਲ ਰਿਹਾ ਹੈ, ਉਹ ਐਕਚੁਅਲੀ ਦੇ ਅਗੇਂਸਟ ਸੀਗਾ ਜਿਹੜਾ, ਪਰ ਉਹ ਨਹੀਂ ਯੂਜ਼ ਹੋ ਰਿਹਾ।
ਤੁਸੀਂ ਬੈਂਕ ਦੇ ਬੈਂਕ 'ਚ ਲੱਗੇ?
ਉਹਦਾ ਕਰਕੇ ਲੈਟਰ ਤੋਂ ਫਿਰ ਉਹ ਅਸੀਂ ਬੰਦ ਕਰਵਾ ਤਾਂ ਕਿ
ਨਹੀਂ, ਇਹ ਪੱਤਰਕਾਰ ਨਾਲ ਬਦਤਮੀਜੀ, ਫੋਨ ਖੋ ਰਿਹਾ ਪੁਲਿਸ ਦੇ ਸਾਹਮਣੇ, ਤੋਂ ਦੇ ਰਿਹਾ ਪੁਲਿਸ ਨੂੰ ਫੋਨ।
ਇੱਕ ਮਿੰਟ ਖੜ, ਕੋਈ ਗੱਲ ਕਰ ਲੈਣ ਤੈਨੂੰ ਕੀ।
ਮੈਂ ਦਿਖਾਣਾ ਗੁੰਡਾਗਰਦੀ ਹੁੰਦੀ ਕੀ ਹੈ। ਨਾ ਨਾ, ਇਹਨੂੰ ਮੈਂ ਦਿਖਾਊਂਗਾ ਉਹਨੂੰ, ਕੋਈ ਨਹੀਂ ਐਸਾ ਇਹਨਾਂ ਨੇ ਰੱਖੇ ਹੋਏ ਆ। ਇਹਨਾਂ ਨੂੰ ਆਪਣਾ ਕਰਨ ਦੋ, ਮੈਂ ਕਰੂੰ ਸਵਾਲ ਜਵਾਬ। ਜਦੋਂ ਔਨ ਡਿਊਟੀ ਇਹਨਾਂ ਨੇ ਪੱਤਰਕਾਰਾਂ ਨੇ ਗੁੰਡੇ ਬਿਠਾ ਰੱਖੇ ਆ। ਨਾ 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 ਵੀਰੇ, ਹੁਣ ਨਹੀਂ, ਹੁਣ ਹੋਰ ਮੀਡੀਆ ਆ ਰਹੀ ਹੈ, ਹੁਣ ਬੈਠੇ ਆਪੇ ਜਵਾਬ ਦਿਓਗੇ ਤੁਸੀਂ, ਇਹ ਆਪੇ ਜਵਾਬ ਦੇਗਾ। ਲਾਈਵ ਚੱਲੂਗਾ ਜਦੋਂ।